ਹਾਂਜੀ ਦੋਸਤੋ, ਤੁਹਾਡਾ ਸਵਾਗਤ ਹੈ ਇੱਕ ਛੋਟੇ ਜਿਹੇ ਬਲੌਗ ਦੇ ਵਿੱਚ। ਆਪਾਂ ਆਏ ਹਾਂ ਜੀ ਅੱਜ JS ਪਾਸੀ, ਪਾਸੀ ਨਗਰ ਲੁਧਿਆਣਾ, ਤੇ ਇਹ ਗਾਰਡਨ ਟੂਲ ਬਣਾਉਂਦੇ ਨੇ। ਤੇ ਆਜੋ ਫਿਰ ਆਪਾਂ ਅੰਦਰ ਚੱਲਦੇ ਹਾਂ, ਦੇਖਦੇ ਹਾਂ। ਤੇ ਆਹ ਪਈਆਂ ਨੇ ਜੀ ਗਰਾਸ ਕਟਿੰਗ ਮਸ਼ੀਨਾਂ, ਇਹ ਮੋਟਰ ਵਾਲੀਆਂ ਮਸ਼ੀਨਾਂ ਨੇ ਘਾਹ ਕੱਟਣ ਵਾਲੀਆਂ। ਬਹੁਤ ਸਾਰਾ ਟੂਲ ਇਹਨਾਂ ਦੇ ਆਪ ਬਣਦਾ ਤੇ ਰਿਪੇਅਰ ਵੀ ਆਪ ਹੀ ਕਰਦੇ ਨੇ ਇਹ। ਤੇ ਇੱਧਰ ਤੁਹਾਨੂੰ ਦਿਖਾਉਂਦੇ ਆ, ਆਹ ਸਾਰੇ ਗਾਰਡਨ ਟੂਲ ਹੀ ਨੇ। ਆਹ ਖੁਰਪੇ ਪਏ ਨੇ ਜੀ, ਦਾਤੀਆਂ ਵੀ ਨੇ ਇਹਨਾਂ ਕੋਲੇ, ਆਹ ਵੀ ਖੁਰਪੇ ਹੀ ਨੇ। ਇਹ ਸਾਰਾ ਗਾਰਡਨ ਦਾ ਟੂਲ ਹੀ ਜ਼ਿਆਦਾ ਹੁੰਦਾ ਇਹਨਾਂ ਕੋਲੇ। ਆਹ ਦੇਖੋ ਇੱਕ ਕਟਰ ਪਿਆ ਵੀ ਗਾਰਡਨ ਦੇ ਵਿੱਚ ਹੀ ਯੂਜ਼ ਹੁੰਦਾ ਵਾ, ਟਾਹਣੀਆਂ ਟੂਹਣੀਆਂ ਕੱਟਣ ਵਾਲੇ। ਤੇ ਵਰਾਇਟੀ ਬਹੁਤ ਜ਼ਿਆਦਾ ਵਾ ਟੂਲ ਦੀ ਇਹਨਾਂ ਕੋਲ। ਮੈਨੂੰ ਨਹੀਂ ਲੱਗਦਾ ਵੀ ਕੋਈ ਇਹੋ ਜਿਹਾ ਟੂਲ ਹੋਊ ਜਿਹੜਾ ਇਹਨਾਂ ਕੋਲ ਨਾ ਹੋਵੇ ਗਾਰਡਨ ਦਾ। ਬਹੁਤ ਲੁਧਿਆਣੇ ਦੇ ਮਸ਼ਹੂਰ ਬੰਦੇ ਨੇ JS ਪਾਸੀ। ਇਹ ਫੁੱਲਾਂ ਵਾਲ ਚੌਂਕ ਦੇ ਕੋਲੇ ਇਹਨਾਂ ਦਾ ਫੈਕਟਰੀ ਆਊਟਲੈਟ ਆ ਇਹਨਾਂ ਦੀ। ਬਹੁਤ ਸਾਰਾ ਟੂਲ ਇਹਨਾਂ ਕੋਲੇ ਆਪ ਹੀ ਬਣਦਾ, ਇੱਥੇ ਬਣਾਉਂਦੇ ਨੇ, ਇਹਨਾਂ ਦੇ ਕਾਰੀਗਰ ਰੱਖੇ ਹੋਏ ਨੇ। ਆਹ ਦੇਖੋ ਜੀ ਕਿੰਨੇ ਤਰ੍ਹਾਂ ਤਰ੍ਹਾਂ ਦੇ ਟੂਲ, ਇਹੋ ਜਿਹੇ ਟੂਲ ਵੀ ਨੇ ਜਿਹੜੇ ਮੈਂ ਖੁਦ ਪਹਿਲੀ ਵਾਰੀ ਦੇਖੇ ਨੇ। ਤੇ ਆਹ ਦੇਖੋ ਜੀ ਇੰਜਣ ਵਾਲੀ ਆਰੀ ਆ ਇਹ, ਇਹਦੇ ਨਾਲ ਛੋਟਾ ਜਿਹਾ ਇੰਜਣ ਲੱਗਿਆ ਹੋਇਆ ਲੱਕੜ ਕੱਟਣ ਵਾਲੀ। ਤੇ ਆਹ ਫੇਰ ਉਹੀ ਗਰਾਸ ਕਟਿੰਗ ਮਸ਼ੀਨਾਂ ਪਈਆਂ ਨੇ, ਹੈ ਨਾ। ਜਿਹੜੇ ਮੇਰੇ ਵੀਰ ਨੂੰ ਕਿਸੇ ਨੂੰ ਵੀ ਗਾਰਡਨ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਟੂਲ ਚਾਹੀਦਾ ਹੋਵੇ, ਇੱਥੇ ਵਿਜ਼ਿਟ ਕਰੋ। I hope ਤੁਹਾਨੂੰ ਟੂਲ ਉਹ ਮਿਲੂਗਾ ਹੀ ਮਿਲੂਗਾ ਇੱਥੇ। ਪਾਸੀ ਚੌਂਕ ਵੱਜਦਾ ਹੈ, ਮਸ਼ਹੂਰ ਆ ਪਾਸੀ ਚੌਂਕ, ਫੁੱਲਾਂ ਵਾਲ ਦੇ ਨੇੜੇ, ਪੱਖੋਵਾਲ ਵਾਲੇ ਰਾਹ ਦੇ ਉੱਤੇ, ਹੈ ਨਾ। ਤੇ ਆਹ ਦੇਖੋ ਜੀ, ਆਹ ਵੀ ਗਰਾਸ ਕਟਿੰਗ ਮਸ਼ੀਨਾਂ ਨੇ, ਵਿਦਆਊਟ ਮੋਟਰ ਨੇ ਇਹ, ਹੈ ਨਾ। ਤੇ ਬਹੁਤ ਵਰਾਇਟੀ ਆ ਇਹਨਾਂ ਕੋਲ। ਤੁਹਾਨੂੰ ਗਮਲੇ ਦਿਖਾਉਣਾ, ਦੇਖੋ ਕਿੰਨੇ ਬਹੁਤ ਪਿਆਰੇ ਪਿਆਰੇ ਪਲਾਸਟਿਕ ਦੇ ਗਮਲੇ ਪਏ ਨੇ ਇਹਨਾਂ ਕੋਲ। ਤੇ ਇੱਕ ਨਵੀਂ ਚੀਜ਼ ਦੇਖੀ ਮੈਂ, ਆਹ ਦੇਖੋ, ਆਹ ਲੱਕੜ ਦਾ ਗਮਲਾ ਬੜਾ ਘੈਂਟ ਲੱਗਿਆ ਮੈਨੂੰ ਇਹ, ਲਾਈਟ ਵੇਟ ਬਹੁਤ ਸੀਗਾ ਇਹ। ਤੇ ਪਲਾਸਟਿਕ ਦੇ ਦੇਖੋ ਗਮਲੇ ਕਿੰਨੇ ਵਧੀਆ ਨੇ, ਪੋਟ ਕਿੰਨੇ ਵਧੀਆ ਨੇ ਇਹ। ਤੇ ਕਾਫੀ ਮਸ਼ਹੂਰ ਨੇ ਪਾਸੀ ਨਗਰ ਦੇ ਵਿੱਚ ਲੁਧਿਆਣੇ। ਸਾਰਾ ਤੁਹਾਨੂੰ ਗਾਰਡਨ ਟੂਲ ਇੱਥੋਂ ਮਿਲ ਜੂਗਾ। ਤੇ ਅਸੀਂ ਵੀ ਇੱਥੇ ਇੱਕ ਨਾ ਮਾਲੀ ਆ, ਉਹ ਬੰਦਾ ਰਿਪੇਅਰ ਕਰਾਉਣ ਆਇਆ ਸੀਗਾ ਮਸ਼ੀਨ, ਗਰਾਸ ਕਟਿੰਗ ਮਸ਼ੀਨ, ਮੈਂ ਉਹਨੂੰ ਲੈ ਕੇ ਆਇਆ ਸੀ। ਤੇ ਫਿਰ ਮੈਂ ਸੋਚਿਆ ਵੀ ਚਲੋ ਇੱਥੇ ਬਲੌਗ ਬਣਾ ਲੈਂਦੇ ਹਾਂ। ਤੇ ਆਜੋ ਆਪਾਂ ਹੁਣ ਬਾਹਰ ਚੱਲੀਏ। ਤੇ ਮੈਨੂੰ ਲੱਗਦਾ ਆਪਣੇ ਵਾਲੀ ਮਸ਼ੀਨ ਰੈਡੀ ਹੋ ਗਈ ਆ, ਬਾਹਰ ਆਵਾਜ਼ ਆ ਗਈ ਆ ਵੀ ਤੁਹਾਡੀ ਮਸ਼ੀਨ ਰੈਡੀ ਆ। ਤੇ ਆਹ ਵਾ ਜੀ ਇਹਨਾਂ ਦਾ ਸਾਰਾ ਫੈਕਟਰੀ ਆਊਟਲੈਟ ਆ। ਤੇ ਆਹ ਜਿੱਧਰ ਜਾਲੀ ਲੱਗੀ ਆ, ਇੱਧਰ ਥੱਲੇ ਇਹ ਰਿਪੇਅਰ ਕਰਦੇ ਨੇ ਮਸ਼ੀਨਾਂ ਜਿਹੜੀਆਂ ਇਹਨਾਂ ਦੀਆਂ ਬਣੀਆਂ ਹੋਈਆਂ ਨੇ। ਅਦਰ ਬ੍ਰਾਂਡ ਵੀ ਰਿਪੇਅਰ ਕਰ ਦਿੰਦੇ ਨੇ, ਪਰ ਜ਼ਿਆਦਾਤਰ ਇਹ ਆਪਣੀਆਂ ਮਸ਼ੀਨਾਂ ਹੀ ਰਿਪੇਅਰ ਕਰਦੇ ਨੇ। ਤੇ ਲੈ ਬਈ ਆਪਣੀ ਆਹ ਮਸ਼ੀਨ ਰਿਪੇਅਰ ਹੋ ਚੁੱਕੀ ਆ। ਤੇ ਆਹ ਮਾਲੀ ਦੇ ਹੋਰ ਵੀ ਟੂਲ ਸੀਗੇ ਜਿਹੜੇ ਧਾਰ ਧੂਰ ਲਵਾਉਣੀ ਸੀ। ਤੇ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ।